ਜਦੋਂ ਬੰਦੇ ਦੇ ਦਿਨ ਮਾੜੇ ਚੱਲਦੇ ਆ ਨਾ, ਉਦੋਂ ਖਾਲੀ ਵੀ ਰਫਲ ਚੱਲ ਜਾਂਦੀ ਹੈ। ਇੱਕ ਕਹਾਵਤ ਹੈ ਇਹ, ਬੱਸ ਦੇ ਵਿੱਚ ਬੰਦਾ ਬੈਠਾ ਸੀ, ਇੱਕ ਸਵਾਰੀ ਚੜ੍ਹੀ, ਉਹ ਰਫਲ ਐਂ ਨੂੰ ਮੂੰਹ ਕਰੀ ਖੜ੍ਹਾ। ਉਹ ਕਹਿੰਦਾ, "ਬਾਈ ਜੀ, ਮਾੜਾ ਇਹਨੂੰ ਸਿੱਧੀ ਕਰ ਲੈ।" ਕਹਿੰਦਾ, "ਨਹੀਂ, ਰੌਂਦ ਕੱਢੇ ਵੇ ਐ, ਮੈਂ ਲਾਇਸੈਂਸ ਰਿਨਿਊ ਕਰਾਉਣ ਚੱਲਿਆ।" ਉਹ ਕਹਿੰਦਾ, "ਬਾਈ ਜੀ, ਮੇਰੇ ਤੇ ਦਿਨ ਮਾੜੇ ਚੱਲਦੇ ਆ, ਜਦੋਂ ਦਿਨ ਮਾੜੇ ਚੱਲਦੇ ਹੋਣ, ਖਾਲੀ ਵੀ ਚੱਲ ਜਾਂਦੀ ਹੈ।" ਉਹ ਹੋਈ ਅੱਜ ਬਾਦਲ ਨਾਲ, ਸੁਖਬੀਰ ਬਾਦਲ ਨਾਲ ਅੱਜ ਲੇਟੈਸਟ, ਜਿਹੜਾ ਕਿ ਡਿੰਪੀ ਢਿੱਲੋਂ ਦੀਪ ਬੱਸ ਦੇ ਮਾਲਕ ਹੈ। ਜਦੋਂ ਬਾਦਲ ਸਰਕਾਰ ਸੀ, ਇਹਨਾਂ ਨੇ ਬੱਸਾਂ ਧੜਾ ਧੜ ਪਾਈਆਂ, ਬਰਾਬਰ ਦੀ ਕੰਪਨੀ ਹੈ ਔਰਬਿਟ ਦੇ, ਡਿੰਪੀ ਢਿੱਲੋਂ ਦੀ। ਔਰ ਨਾਲ ਇਹ ਵੀ ਹੈ, ਇਕੱਲੇ ਉਹ ਸਮਰਥਕ ਨਹੀਂ ਸੀ। ਜੇ ਸੁਖਬੀਰ ਬਾਦਲ ਨੂੰ ਕੋਈ ਮਾੜਾ ਚੰਗਾ ਬੋਲਦਾ ਸੀ ਨਾ, ਉਹ ਮਤਲਬ ਲੜਾਈ ਮੁੱਲ ਲੈਂਦੇ ਸੀ। ਇੱਕ ਲੜਾਈ ਤਾਂ ਊਂ ਹੁੰਦੀ ਹੈ, ਇੱਕ ਲੜਾਈ ਮੁੱਲ ਲੈਣੀ ਕਿਸੇ ਵਾਸਤੇ। ਤਾਂ ਉਹ ਦੋਨੇ ਭਰਾ ਮਤਲਬ ਪੂਰਾ ਖੈਬੜਦੇ ਸੀ, ਈਵਨ ਕਿ ਰਾਜੇ ਵੜਿੰਗ ਨਾਲ ਇੱਟ ਕੁੱਤੇ ਵਾਲਾ ਵੈਰ ਪੈ ਗਿਆ ਸੀ। ਕਾਹਦੇ ਕਰਕੇ? ਸੁਖਬੀਰ ਬਾਦਲ ਕਰਕੇ। ਤੇ ਹੁਣ ਉਹ ਜਿਹੜੀ ਖਾਲੀ ਚੱਲ ਗਈ, ਉਹਦਾ ਮਤਲਬ ਇਹ ਹੈ ਕਿ ਅੱਜ ਡਿੰਪੀ ਢਿੱਲੋਂ ਹੈ ਜਿਹੜਾ, ਉਹ ਸੁਖਬੀਰ ਬਾਦਲ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਗਿਆ। ਇਹਨੂੰ ਕਹਿੰਦੇ ਆ ਦਿਨ ਮਾੜੇ ਜਦੋਂ ਚੱਲਦੇ ਹੋਣ। ਹੁਣ ਇੱਕ ਕੁਦਰਤ ਹੈ, ਜੇ ਹੁਣ ਆਪਾਂ ਕੋਈ ਕਿਤੇ ਵੀ ਧਾਰਮਿਕ ਸਥਾਨ ਤੇ ਜਾਂਦੇ ਆ, ਤਾਂ ਜਿਹੜੀਆਂ ਇਮਾਰਤਾਂ ਉਹ ਇੱਟਾਂ ਦੀਆਂ ਬਣੀਆਂ ਹੋਈਆਂ, ਉੱਥੇ ਸਿਰਫ ਇੱਕ ਪ੍ਰੋਗਰਾਮ ਕੀਤੇ ਜਾਂਦੇ ਆ। ਜਿਹੜਾ ਰੱਬ ਹੈ, ਰੱਬ ਸੰਗਤ ਵਿੱਚ ਵਸਦਾ, ਲੋਕਾਂ ਵਿੱਚ ਵਸਦਾ। ਗੁਰੂ ਸਾਹਿਬ ਨੇ ਕਿਹਾ ਸੀਗਾ ਵੀ 20 ਵਿਸਵੇ ਗੁਰੂ ਤੇ 21 ਵਿਸਵੇ ਸੰਗਤ, ਸੰਗਤ ਹੈ ਜਿਹੜੀ ਵੱਡੀ ਹੁੰਦੀ ਹੈ। ਹੁਣ ਜਿਹੜਾ ਰੱਬ ਹੈ, ਉਹ ਲੋਕਾਂ 'ਚ ਵਸਦਾ ਹੈ। ਹੁਣ ਇਹਦੇ ਜਿਹੜੇ ਹਿਤੈਸ਼ੀ ਸੀ ਪੂਰੇ, ਕੁਦਰਤ ਨੇ ਇਹੋ ਜਿਹੀ ਵੇਵ ਚਲਾਈ ਹੈ ਕਿ ਬੰਦਾ ਇਹ ਸੁਖਬੀਰ ਬਾਦਲ ਹੈ ਜਿਹੜਾ ਮਨਾਂ ਚੋਂ ਲਹਿੰਦਾ ਜਾਂਦਾ ਹੈ। ਦੇਖੋ, ਸਿਕੰਦਰ ਸਿੰਘ ਮਲੂਕਾ ਸੀ, ਇਹਦੀ ਖੱਬੀ ਸੱਜੀ ਬਾਂਹ ਸੀ। ਮਲੂਕਾ ਵੀ ਕਹੀ ਤੇ ਧਰ ਕੇ ਰੋਟੀ ਖਾਂਦਾ ਸੀ, ਬਾਦਲ ਕਿਆਂ ਪਿੱਛੇ ਪੂਰਾ ਲੜਦਾ ਸੀ। ਔਰ ਚੰਦੂ ਮਾਜਰਾ, ਖਟੜਾ, ਰਖੜਾ, ਸਰਜੀਤ ਸਿੰਘ ਰਖੜਾ ਤੇ ਆਪਣਾ ਇਹ ਖਟੜਾ ਜਿਹੜਾ ਡੀਆਈਜੀ ਸੀ, ਉਹ ਪੂਰੀ ਬਾਦਲ ਕੀ ਬੋਲੀ ਬੋਲਦਾ ਸੀ। ਅੱਜ ਉਹ ਸੁਖਬੀਰ ਬਾਦਲ ਦੇ ਖਿਲਾਫ ਬੋਲਦਾ, ਚਾਹੇ ਉਹ ਅਫਸਰ ਰਿਹਾ। ਇਹ ਡਿੰਪੀ ਢਿੱਲੋਂ, ਇੱਕ ਇਹਦਾ ਭਾਈ ਸੀ, ਤਾਂ ਇਹ ਪੂਰੇ ਸਰਪ੍ਰਸਤ ਸੀਗੇ ਇਹਦੇ। ਇਹ ਬੰਦੇ ਸਾਰੇ ਭੱਜ ਗਏ। ਸਾਰੇ ਕਿਉਂ ਭੱਜ ਗਏ? ਕਿਉਂਕਿ ਇਹਨਾਂ ਨੂੰ ਜਦੋਂ ਪਿੰਡਾਂ 'ਚ ਜਾਂਦੇ ਆ, ਹੁਣ ਸੁਖਬੀਰ ਬਾਦਲ ਤਾਂ ਕਿਸੇ ਦੇ ਭੋਗਾਂ ਤੇ ਨਹੀਂ ਜਾਂਦਾ, ਉਹ ਤਾਂ ਆਪਦੇ ਇਲਾਕੇ 'ਚ ਜਾਂਦਾ, ਸਰਦਾਰਾਂ ਦੇ ਜਾਂਦਾ। ਜਿੱਥੇ ਸਰਦਾਰਾਂ ਦੇ ਜਾਂਦਾ, ਸਰਦਾਰਾਂ ਦੀ ਆਮ ਲੋਕਾਂ ਨਾਲ ਬਣਦੀ ਨਹੀਂ ਹੁੰਦੀ। ਇਹ ਵੀ ਇੱਕ ਕੁਦਰਤ ਦਾ ਨਿਯਮ ਹੈ।
ਜਿਹੜੇ ਵੱਡੇ ਲੋਕ ਆ, ਉਹ ਛੋਟੇ ਲੋਕਾਂ ਨੂੰ ਪਸੰਦ ਨਹੀਂ ਕਰਦੇ ਤੇ ਛੋਟੇ ਲੋਕ ਵੀ ਜਾਂਦੇ ਨਹੀਂ ਉਹਨਾਂ ਦੇ ਘਰੇ। ਉਹ ਜਾਂਦਾ ਦੂਜੇ ਭੋਗਾਂ ਤੇ। ਹੁਣ ਜਿਹੜੇ ਇਹ ਲੋਕ ਜਾਂਦੇ ਸੀ ਪਿੰਡਾਂ 'ਚ, ਸੱਥਾਂ 'ਚ, ਇਹਨਾਂ ਨੂੰ ਲੋਕ ਘੇਰਦੇ ਸੀ, ਦੱਸੋ ਜੀ ਬੇਅਦਬੀ ਹੋਈ ਹੈ, ਦੱਸੋ ਜੀ ਤੁਹਾਡੇ ਰਾਜ ਵਿੱਚ ਆਹ ਕੁਝ ਹੋਇਆ, ਤੁਹਾਡੇ ਆਹ ਕੁਝ ਹੋ ਗਿਆ। ਕੱਲ੍ਹ ਬਾਦਲ ਕੀ ਬੱਸ ਨੇ ਬੱਚਾ ਕੁਚਲਤਾ, ਪਰਸੋਂ ਬਾਦਲ ਕਿਆਂ ਨੇ ਢਾਬੇ ਤੇ ਕਬਜ਼ਾ ਕਰਦੇ ਸੀ ਜੋ ਬੰਦੇ, ਕੱਲ੍ਹ ਬਾਦਲ ਕੇ ਬੰਦੇ ਆਏ ਜੀ ਇੱਥੇ ਕਬਾੜੀਏ ਨੂੰ ਕਹਿੰਦੇ ਹਿੱਸਾ ਪਾ। ਮਤਲਬ ਇਹਨਾਂ ਨੂੰ ਲੋਕਾਂ ਨੇ ਜਲੀਲ ਕੀਤਾ। ਜਦੋਂ ਇਹ ਕਹਿੰਦੇ ਯਾਰ ਵੀ ਇਹ ਛੋਟੀਆਂ ਛੋਟੀਆਂ ਗੱਲਾਂ ਤੇ ਆਪਾਂ ਨੂੰ ਲੋਕ ਪਰੇਸ਼ਾਨ ਕਰਦੇ ਆ, ਇਸ ਕਰਕੇ ਜਿਹੜਾ ਹੈਗਾ ਵੀ ਬਾਦਲ ਪਰਿਵਾਰ ਆ ਜਿਹੜਾ ਕੁਦਰਤ ਤੋਂ ਦੂਰ ਹੋ ਗਿਆ ਤੇ ਇਹ ਬੰਦੇ ਹੁਣ ਉਹਨੂੰ ਛੱਡ ਚੁੱਕੇ ਆ। ਹੁਣ ਅੱਜ ਦੀ ਵੱਡੀ ਅਪਡੇਟ ਆ ਜਿਹੜੀ, ਹਲਕਾ ਲੰਬੀ ਤੋਂ ਕੰਮ ਕਰਦਾ ਸੀ ਲੰਬੇ ਸਮੇਂ ਤੋਂ ਡਿੰਪੀ ਢਿੱਲੋਂ, ਉਹ ਅਕਾਲੀ ਦਲ ਨੂੰ ਅੱਜ ਛੱਡ ਗਿਆ। ਅੱਗੇ ਕਿੱਧਰ ਜਾਂਦਾ ਉਹ, ਕਿਆਸ ਅਰਾਈਆਂ ਹੈ, ਸੂਤਰ ਹੈ ਸਰਕਾਰ ਦੇ ਦੱਸ ਰਹੇ ਆ ਵੀ ਆਮ ਆਦਮੀ ਪਾਰਟੀ ਜਾ ਰਿਹਾ ਤੇ ਖੁੱਡੀਆਂ ਉਹਨੂੰ ਟਿਕਟ ਦਵਾ ਰਿਹਾ ਜਿਹੜੀ ਜਿਮਨੀ ਚੋਣ ਹੋਣ ਵਾਲੀ ਹੈ, ਪਰ ਪੱਕਾ ਨਹੀਂ। ਇਸ ਮਾਧਿਅਮ ਰਾਹੀਂ ਕਹਿੰਦੇ ਆ, ਜਿਹੜਾ ਪੱਕੀ ਗੱਲ ਇਹ ਹੈ ਵੀ ਜਿਹੜਾ ਇਹ ਦੀਪ ਬੱਸ, ਜਿਨ੍ਹਾਂ ਕੋਲੇ ਸੈਂਕੜੇ ਬੱਸਾਂ ਨੇ, ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ, ਬਾਦਲ ਸਰਕਾਰ 'ਚ ਬਹੁਤ ਕੁਝ ਬਣਾਇਆ ਹੈ ਤੇ ਬਾਦਲ ਕਿਆਂ ਨੇ ਦਿੱਤਾ ਵੀ ਇਹਨੂੰ ਬਹੁਤ ਕੁਝ ਹੈ, ਤੇ ਇਹਨਾਂ ਨੇ ਵੀ ਬਾਦਲ ਕਿਆਂ ਨਾਲ ਜਿਹੜੀ ਹੈਗੀ ਹੈ ਪੂਰੀ ਐ ਗੱਡ ਕੇ ਖੜੇ ਹੈ। ਰਾਜਾ ਵੜਿੰਗ ਹੋਇਆ ਜਾਂ ਉੱਥੇ ਹੋਰ ਕਾਂਗਰਸੀ ਲੀਡਰ ਹੋਇਆ ਜਿੰਨੇ, ਉਹਨਾਂ ਨਾਲ ਇਹ ਮਤਲਬ ਪੂਰੀ ਇਹਨਾਂ ਨੇ ਨਿੱਜੀ ਬਹਿਸ ਵੀ ਪਾਈ ਸੀ ਬਾਦਲ ਕਿਆਂ ਕਰਕੇ। ਪਰ ਹੁਣ ਜਿਹੜਾ ਮਸਲਾ ਇਹ ਹੈ ਵੀ ਗੁਰਦੁਆਰੇ ਜਾਂਦੇ ਆ ਤਾਂ ਉੱਥੇ ਤੜਕੇ ਲੋਕ ਬਾਦਲ ਕਿਆਂ ਨੂੰ ਗਾਲਾਂ ਕੱਢਦੇ ਆ, ਸਕੂਲਾਂ 'ਚ ਜਾਂਦੇ ਆ ਤਾਂ ਬਾਦਲ ਕਿਆਂ ਨੂੰ ਲੋਕ ਗਾਲਾਂ ਕੱਢਦੇ ਆ, ਕਿਤੇ ਚਲੇ ਜਾਓ ਅਗਲਾ ਕਹਿੰਦਾ ਯਾਰ ਗਲਤ ਕੰਮ ਉਹਨਾਂ ਨੇ ਕਰੇ, ਪੈਕੇਜ ਉਹਨਾਂ ਨੇ ਖਾਧੇ, ਮਾਫੀਆਂ ਉਹਨਾਂ ਨੇ ਦਵਾਈਆਂ, ਜਥੇਦਾਰ ਉਹਨਾਂ ਨੇ ਘਰੇ ਸੱਦ ਕੇ ਸਾਈਨ ਕਰਾਏ, ਪੰਜ ਪਿਆਰੇ ਉਹਨਾਂ ਨੇ ਬਦਲੇ, ਗੁਰਦੁਆਰੇ ਤੇ ਕਬਜ਼ੇ ਉਹਨਾਂ ਨੇ ਕਰੇ, ਬਾਦਲ ਦੀ ਘਰ ਵਾਲੀ ਮਰੀ ਆ ਜਦੋਂ ਰੋਟੀ ਟੁੱਕ ਉਹ ਲਿਆਏ, ਵੀ ਆਪਾਂ ਕਿਉਂ ਬਿਨਾਂ ਮਤਲਬ ਤੋਂ ਗਾਲਾਂ ਲਈਏ। ਹੁਣ ਇਹ ਬੰਦੇ ਆ ਜਿਹੜੇ ਸਾਰੇ ਅਕਾਲੀ ਦਲ ਨੂੰ ਛੱਡ ਕੇ ਜਿਹੜਾ ਹੈਗਾ ਚਲੇ ਗਏ। ਹੁਣ ਸੁਖਬੀਰ ਬਾਦਲ ਹੈ ਜਿਹੜਾ ਉਹ ਅਸਤੀਫਾ ਦੇ ਨਹੀਂ ਰਿਹਾ, ਹੁਣ ਉਹ ਕੱਲਾ ਜਿਹੜਾ ਹੈਗਾ ਐਂਡ ਤੇ ਰਹਿ ਜੂ। ਉਹਦੇ ਨਾਲ ਇੱਕ ਕੌਣ ਹੈ? ਇੱਕ ਉਹਦੇ ਨਾਲ ਹੈਗਾ ਦਲਜੀਤ ਚੀਮਾ, ਜਿਹੜਾ ਡੇਰਿਆਂ 'ਚ ਵੀ ਜਾਂਦਾ ਰਿਹਾ, ਬਿਆਸ ਵੀ ਜਾਂਦਾ ਰਿਹਾ, ਇੱਧਰ ਉੱਧਰ ਵੀ ਜਾਂਦਾ ਰਿਹਾ, ਉਹ ਹੈ ਇਹਨਾਂ ਦਾ ਕਲਰਕ। ਇੱਕ ਤਾਂ ਉਹ ਹੈਗਾ, ਇੱਕ ਸੁਖਬੀਰ ਬਾਦਲ ਹੈ, ਇੱਕ ਇਹਨਾਂ ਨਾਲ ਹੋਰ ਹੈਗਾ, ਸਕੱਤਰ ਸੀਗਾ ਇਹਨਾਂ ਦਾ ਕੋਈ, ਇੱਕ ਬਲਵਿੰਦਰ ਭੂੰਦੜ ਆ ਮਾਨਸਾ ਦਾ, ਉਹ ਤਾਂ ਸਿਉਂਖ ਹੈ, ਉਹ ਤਾਂ ਜਿੰਨਾ ਚਿਰ ਇੱਕ ਦੋ ਮੰਜੇ ਦੀਆਂ ਬਾਹੀਆਂ ਉਹਨਾਂ ਦੀਆਂ ਖਾ ਗਿਆ, ਦੋ ਤੇ ਖੜ੍ਹਾ ਹੈਗਾ ਬੈੱਡ, ਜਦੋਂ ਉਹਨਾਂ ਨੂੰ ਖਾ ਗਿਆ ਫੇਰ ਹਟੂਗਾ। ਇਹ ਤਾਂ ਸਿਉਂਕ ਹੈਗੀ ਆ। ਪਿੱਛੇ ਜਿਹੇ ਮੈਂ ਵੇਖਿਆ ਭੂੰਦੜ ਦਾ ਮੁੰਡਾ, ਜਿਹਦੇ ਨਾਲ ਇੰਨੇ ਗਨਮੈਨ ਹੁੰਦੇ ਸੀ ਤੇ ਹੋਰ ਇੰਨਾ ਅਮਲਾ ਫੈਲਾ ਹੁੰਦਾ ਸੀ, ਅਫਸਰ ਪੂਰੀ ਉਹਦੀ ਗੱਲਬਾਤ ਸੁਣਦੇ ਸੀ। ਤੇ ਪਰਸੋਂ i20 ਗੱਡੀ ਤੇ ਫਿਰਦਾ ਸੀ ਇੱਕ, ਉਹਦਾ ਟਾਇਰ ਇੱਕ ਐਂ ਨੂੰ ਜਾਂਦਾ ਸੀ, ਇੱਕ ਐਂ ਨੂੰ ਜਾਂਦਾ ਸੀ। ਕਿਉਂਕਿ ਇਹ ਲੋਕਾਂ ਨੇ ਕਰੇ ਆ, ਲੋਕਾਂ ਵਿੱਚ ਰੱਬ ਵਸਦਾ, ਲੋਕਾਂ ਵਿੱਚ ਰੱਬ ਵਸਦਾ। ਹੁਣ ਜਿਹੜੀ ਸਰਕਾਰ ਹੈ, ਸਰਕਾਰ ਨੇ ਜਿਹੜੇ ਬਾਦਲ ਕਿਆਂ ਦੇ ਵਿੱਚੋਂ ਚੰਗੇ ਬੰਦੇ ਸੀ, ਨੇਕ ਬੰਦੇ ਸੀ, ਇਮਾਨਦਾਰ ਬੰਦੇ ਸੀ, ਉਹ ਚੱਕ ਲਏ। ਚੱਕ ਲਏ ਕੀ ਮਤਲਬ ਆਪਦੀਆਂ ਪਾਰਟੀਆਂ ਦੇ ਵਿੱਚ ਲੈ ਗਏ। ਹੋਰ ਕੋਈ ਬਾਹਰੋਂ ਤਾਂ ਜੇ ਆਪਾਂ ਕੋਈ ਨਵੀਂ ਪਾਰਟੀ ਕੱਲ੍ਹ ਨੂੰ ਬਣਾਉਣੇ ਆ ਤਾਂ ਬਾਹਰੋਂ ਤਾਂ ਬੰਦੇ ਆਉਂਦੇ ਨਹੀਂ, ਸਾਊਥ ਅਫਰੀਕਾ ਚੋਂ ਆਉਣਗੇ ਤਾਂ ਪੰਜਾਬ ਚੋਂ ਹੀ। ਪਰ ਰੈਜੂਲੇਸ਼ਨ ਵਿਦ ਮੈਮੋਰੈਂਡਮ ਦੇ ਨਿਯਮ ਹੈ ਜਿਹੜੇ, ਉਹਨੂੰ ਅਪਣਾ ਲਿਆ। ਹਾਂ, ਇੱਥੇ ਇੱਕ ਗੱਲ ਕਹਿਣੀ ਬਣਦੀ ਹੈ ਕਿ ਭਗਵੰਤ ਮਾਨ ਨੇ ਜਿੰਨੀਆਂ ਨੌਕਰੀਆਂ ਦਿੱਤੀਆਂ, ਉਹ ਸ਼ਲਾਘਾ ਕਰਦੇ ਵੀ ਬਿਨਾਂ ਪੈਸਿਆਂ ਤੋਂ ਦਿੱਤੀਆਂ। ਪਰ ਮਾਨ ਸਾਹਿਬ, ਜਿਹੜਾ ਤੁਸੀਂ ਨੌਕਰੀਆਂ ਦਿੱਤੀਆਂ, ਉਦੋਂ ਤਿੰਨ ਗੁਣਾ ਲੋਕ ਆ ਜਿਹੜੇ ਸੇਵਾ ਮੁਕਤ ਹੋ ਗਏ। ਆਪਦੀ ਕੈਬਨਿਟ ਦੇ ਖਰਚੇ ਕਢਾਓ, ਫਿਰ ਜਾ ਕੇ ਕਿਤੇ ਪੰਜਾਬ ਦਾ ਜਿਹੜਾ ਹੋਊਗਾ ਭਲਾ ਹੋਊਗਾ, ਰਿਸ਼ਵਤ ਘਟੇ। ਚਲੋ ਇਹ ਵਿਸ਼ਾ ਹੋਰ ਸੀ, ਆਪਾਂ ਵਿਸ਼ੇ ਉਸ ਤੇ ਗੱਲ ਕਰ ਰਹੇ ਸੀ ਵੀ ਜਿਹੜਾ ਕਿ ਧੜਾ ਧੜ ਬਾਦਲ ਕਿਆਂ ਚੋਂ ਜਾ ਰਹੇ ਆ ਲੋਕ। ਹੁਣ ਜਿਹੜਾ ਹੈਗਾ ਬਾਦਲ, ਸੁਖਬੀਰ ਬਾਦਲ, ਇਹ ਦੋ ਤਿੰਨ ਬੰਦਿਆਂ ਦਾ ਚਹੇਤਾ ਬਣ ਕੇ ਰਹਿ ਗਿਆ, ਕਿਉਂਕਿ ਇਹ ਇੱਕ ਵਪਾਰੀ ਬੰਦਾ ਹੈ, ਉਹਦੀ ਮਾਰਕੀਟਿੰਗ ਦੀ MBA ਕੀਤੀ ਹੋਈ ਹੈ, MBA, Master of Business and Administration, America ਤੋਂ ਪੜ੍ਹ ਕੇ ਆਇਆ। ਉਹਦਾ ਮਤਲਬ ਇਹ ਹੈ ਸਾਰਾ ਦਿਨ ਵੀ ਪੈਸਾ ਕਿਵੇਂ ਸਾਂਭਣਾ। ਹੁਣ ਪਿੱਛੇ ਇਹਨਾਂ ਦੇ ਜਿਹੜਾ RTI ਕਢਾਈ ਸੀ, RTI ਰਾਹੀਂ ਪੰਜ ਬੱਸਾਂ ਇੱਕ ਬੱਕਰੀਆਂ ਚਾਰਨ ਵਾਲੇ ਦੇ ਨਾਂ ਤੇ ਲਈਆਂ ਵੀਆਂ। ਉਹਦੇ ਘਰੇ ਜਦੋਂ ਸਰਕਾਰ ਬਦਲੀ, ਅਫਸਰ ਆਏ, ਉਹ ਕਹਿੰਦਾ ਜੀ ਮੇਰੇ ਕੋਲ ਤਾਂ ਬੱਕਰੀਆਂ 12-13 ਇੱਜੜ ਆ, ਮੈਂ ਤਾਂ ਪਾਲ ਕੇ ਆਉਣਾ, ਉੱਥੇ ਜਾਨਾ ਹੈਗਾ, ਤੇ ਕਦੇ ਇਹਨਾਂ ਦੇ ਬਾਦਲ ਕੇ ਸੈੱਲ ਸੁੱਲ ਜੇ ਘਟ ਜਾਂਦੇ ਉਦੋਂ ਮੈਥੋਂ ਦੁੱਧ ਜ਼ਰੂਰ ਲੈ ਜਾਂਦੇ ਸੀ, ਤੇ ਮੇਰੇ ਕੋਲੇ ਕੋਈ ਬੱਸਾਂ ਨਹੀਂ। ਇਹਨਾਂ ਨੇ ਕੋਲੇ ਖਾਲੀ ਐਫੀਡੇਵਿਟਾਂ ਦੇ ਸਾਈਨ ਕਰਾਏ ਵੀ ਸੀ, ਨਾਲ ਦੀ ਨਾਲ ਉਹ ਕੈਲੇ ਦੇ ਨਾਂ ਤੋਂ ਹਟਾ ਕੇ ਤੜਕੇ ਭੋਲੇ ਦੇ ਨਾਂ ਤੇ ਚੜ੍ਹਾਤੀ ਬੱਸ। ਮਤਲਬ ਇਹੋ ਜਿਹੀਆਂ ਠੱਗੀਆਂ ਠੋਰੀਆਂ, ਥੋੜ੍ਹੇ ਜਿਹੜੇ ਛੋਟੇ ਵਿਚਾਰੇ ਆਮ ਲੋਕ ਆ, ਉਹਨਾਂ ਨੂੰ ਬਦਨਾਮ ਕੀਤਾ ਗਿਆ। ਢਾਬਿਆਂ ਤੇ ਕਬਜ਼ੇ, ਬ੍ਰੈਡ ਬਣਾਉਣ ਵਾਲੀਆਂ ਕੰਪਨੀਆਂ ਤੇ ਕਬਜ਼ੇ, ਸਟੀਲ ਫੈਕਟਰੀਆਂ ਤੇ ਕਬਜ਼ੇ, ਲੋਹਾ ਢਲਾਈ ਵਾਲੀਆਂ ਫੈਕਟਰੀਆਂ ਤੇ ਕਬਜ਼ੇ, ਕਬਾੜੀਆਂ ਤੋਂ ਕਹਿਦਾ ਵੀ ਹਿੱਸੇ ਦਿਓ, ਹੋਰ ਨਸ਼ੇ ਤਸਕਰਾਂ ਨਾਲ ਵਾਹ ਵਾਸਤਾ, ਈਵਨ ਕਿ ਜਿਹੜੀਆਂ ਸੜਕਾਂ ਚੋਰੀ, ਆਪਣੇ ਚੋਰੀ ਨਹੀਂ, ਸੌਰੀ, ਚੌੜੀਆਂ ਹੋਈਆਂ, ਉੱਥੋਂ ਵੱਡੇ ਦਰਖਤ, ਟਾਹਲੀਆਂ, ਤੂਤ ਆਪਦੇ ਘਰੇ ਲੈ ਕੇ ਪੱਟ ਕੇ ਖਜੂਰਾਂ ਬਾਦਲ ਪਿੰਡ ਲਾਤੀਆਂ। ਮਤਲਬ ਕੌਰੂ ਬਾਦਸ਼ਾਹ ਨੇ ਵੀ ਮਾੜੇ ਕੰਮ ਕਰਿਆ। ਉਹ 1 ਰੁਪਈਆ ਕੱਢਦਾ ਹੁੰਦਾ ਸੀ ਮਰੇ ਹੋਏ ਬੰਦਿਆਂ ਦੇ ਚੋਂ, ਤੇ ਇਹ ਬੰਦੇ ਨੂੰ ਮਾਰ ਦਿੰਦੇ ਨੇ। ਸੋ ਇਸ ਕਰਕੇ ਜਿਹੜਾ ਹੈਗਾ ਅੱਜ ਦੀ ਅਪਡੇਟ ਹੈ ਕਿ ਬਾਦਲ ਪਰਿਵਾਰ ਦਾ 30% ਜਿਹੜਾ ਹੈਗਾ ਲੰਬੀ ਦੇ ਵਿੱਚੋਂ ਹਿੱਸਾ ਖਤਮ ਹੋ ਗਿਆ। ਬਹੁਤ ਵੱਡੀ ਕੰਪਨੀ ਹੈ, ਦੀਪ ਕੰਪਨੀ ਹੈ ਜਿਹੜੀ, ਉਹਦੇ ਜਿਹੜੇ ਪ੍ਰੋਪਰਾਈਟਰ ਹੈ, ਮਾਲਕ ਹੈ ਡਿੰਪੀ ਢਿੱਲੋਂ ਤੇ ਉਹਦਾ ਭਾਈ ਹੈ, ਦੋਨੇ ਇਕੱਠੇ ਭਰਾ ਨੇਗੇ। ਅੱਜ ਡਿੰਪੀ ਢਿੱਲੋਂ ਆ ਜਿਹੜਾ ਬਾਦਲ ਕਿਆਂ ਤੋਂ ਦੂਰ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਇਹਨਾਂ ਨੇ ਕੁਤਾਹੀਆਂ ਕੀਤੀਆਂ, ਲੋਕਾਂ ਨਾਲ ਫਰੇਬ ਕੀਤੇ ਹੈ, ਲੋਕ ਗਾਲਾਂ ਇਹਨੂੰ ਕੱਢਦੇ ਹੈ ਬਾਦਲ ਕਿਆਂ ਨੂੰ। ਅਗਲਾ ਕਹਿੰਦਾ ਅਸੀਂ ਕਿਉਂ ਸੁਣੀਏ ਭਾਈ। ਸੋ ਇਹ ਅਪਡੇਟ ਅੱਜ ਦੀ ਸੀਗੀ ਤੇ ਇਹਦੇ ਵਿੱਚ ਜਦੋਂ ਨੂੰ ਜਿਮਨੀ ਚੋਣ ਦਾ ਐਲਾਨ ਹੋਣਾ, ਬਹੁਤ ਕੁਝ ਹੋਣਾ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।